ਮੁਕਤਸਰ ਸਾਹਿਬ ਪੁਲਿਸ ਵੱਲੋਂ ਕ੍ਰਾਈਮ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਸਾਨੂੰ ਅੱਜ ਇੱਕ ਔਰ ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਸਾਡੀ CIA 2 ਦੀ ਟੀਮ ਨੇ ਇੱਕ ਆਟੋ ਥੈਫਟ ਗੈਂਗ ਫੜੀ ਹੈ। ਇਹਨਾਂ ਦੇ ਵਿੱਚ ਸਾਨੂੰ ਤਿੰਨ ਬੰਦੇ ਹਲੇ ਤੱਕ ਅਸੀਂ ਕਾਬੂ ਕਰ ਚੁੱਕੇ ਹਾਂ, ਜਿਨ੍ਹਾਂ ਨੇ ਪੁੱਛਗਿੱਛ ਦੌਰਾਨ ਇਹ ਮੰਨਿਆ ਕਿ ਇਹ ਹਲੇ ਤੱਕ 26 ਗੱਡੀਆਂ ਚੋਰੀ ਕਰਕੇ ਕਬਾੜੀਆਂ ਨੂੰ ਵੇਚ ਚੁੱਕੇ ਹੈ। ਇਹਨਾਂ ਦੇ ਵਿੱਚੋਂ ਇੱਕ ਅਜੇ ਕੁਮਾਰ, ਇੱਕ ਚਿਰਾਗ ਔਰ ਇੱਕ ਵਿਨੋਦ ਹੈਗੇ, ਜੋ ਗੈਂਗ ਦੇ ਮੈਂਬਰਸ ਨੇ। ਅਜੇ ਕੁਮਾਰ ਤੇ ਪੁਰਾਣੇ ਸੱਤ ਪਰਚੇ ਦਰਜ ਹੈਗੇ, ਚਿਰਾਗ ਤੇ ਇੱਕ ਹੈਗਾ ਤੇ ਵਿਨੋਦ ਤੇ ਵੀ ਇੱਕ ਹੈਗਾ। ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦੀ ਪੁਲਿਸ ਰਿਮਾਂਡ ਲਿੱਤੀ ਗਈ ਹੈ। ਪੁਲਿਸ ਰਿਮਾਂਡ ਦੇ ਵਿੱਚ ਸਾਡੀ ਜੋ ਇੰਟਰੋਗੇਸ਼ਨ ਦਾ ਹੁਣ ਫੋਕਸ ਹੈਗਾ, ਉਹ ਇਸ ਪਾਸੇ ਹੈ ਕਿ ਅੱਗੇ ਕਿਹੜੇ ਕਿਹੜੇ ਕਬਾੜੀਆਂ ਨੂੰ ਇਹ ਲਿਆ ਕੇ ਸਮਾਨ ਵੇਚਦੇ ਹੁੰਦੇ ਸੀ ਤੇ ਉਹਦੀ ਲਿਸਟਿੰਗ ਕਰਕੇ ਉਹਨਾਂ ਨੂੰ ਨਾਮਜ਼ਦ ਕਰਕੇ ਰਾਉਂਡ ਅਪ ਕੀਤਾ ਜਾਏਗਾ।
ਸਰ, ਅਕਸਰ ਦੇਖਿਆ ਜਾਂਦਾ ਕਬਾੜੀਏ ਸੋਲਿਡ ਫਰਮ ਹੁੰਦੇ ਆ, ਬਚ ਜਾਂਦੇ ਆ। ਕਦੇ ਕੋਈ ਕਬਾੜੀਆ ਪੁਲਿਸ ਨੇ ਜੇਲ੍ਹ ਨਹੀਂ ਭੇਜਿਆ। ਇੱਥੇ ਕੀ ਐਟੀਟਿਊਡ ਰਹੂਗਾ ਜੀ ਪੁਲਿਸ ਦਾ?
ਨਹੀਂ ਜੀ, ਹਲੇ ਵੀ ਸਾਡੇ ਦੋ ਤਿੰਨ ਜੋ ਪੁਰਾਣੇ ਪਰਚੇ ਹੋਏ, ਜਿਹਦੇ ਵਿੱਚ ਅਸੀਂ ਕਾਫੀ ਗੈਂਗਸ ਫੜੀਆਂ ਜੋ ਕਿ ਮੋਟਰਾਂ ਚੋਰੀ ਕਰਦੇ ਸੀਗੇ, ਬਾਕੀ ਸਾਰਾ ਕੰਮ ਕਰਦੇ ਸੀ। ਕਬਾੜੀਆ ਕਿਸੇ ਦੇ ਵਿੱਚ ਨਹੀਂ ਛੱਡ ਰਹੇ ਅਸੀਂ, ਨਾ ਅੱਗੇ ਚੱਲ ਕੇ ਵੀ ਨਹੀਂ ਛੱਡਾਂਗੇ ਇਹਨਾਂ ਨੂੰ। ਤੇ ਲਿਸਟਿੰਗ ਕਰਕੇ ਕਬਾੜੀਏ ਤੋਂ ਅੰਦਰ ਦੇਣੇ ਬਹੁਤ ਜ਼ਰੂਰੀ ਹੈ, because they are the source of crime. ਉਹਨਾਂ ਉਸ ਜਗ੍ਹਾ ਤੋਂ ਸ਼ੁਰੂ ਹੁੰਦਾ ਹੈ, ਜਦੋਂ ਚੋਰ ਨੂੰ ਪਤਾ ਹੁੰਦਾ ਹੈ ਕਿ ਮੈਂ ਇਹ ਗੱਡੀ ਚੋਰੀ ਕਰਕੇ ਅੱਗੇ ਕਹੀਂ ਜਾ ਕੇ ਵੇਚ ਸਕਦਾ ਹਾਂ, ਤਾਂ ਹੀ ਉਹ ਚੋਰੀ ਕਰਦਾ ਹੈ। ਜਦੋਂ ਕਬਾੜੀਆਂ ਵਾਲਾ ਜੋ ਨੈਕਸਸ ਹੈਗਾ, ਜੋ ਨੈਟਵਰਕ ਹੈਗਾ, ਇਹਦੇ ਤੇ ਨੱਥ ਪਾਈ ਜਾਏਗੀ, ਇਹਨੂੰ ਬੰਦ ਕੀਤਾ ਜਾਏਗਾ, ਫਿਰ ਇਹ ਚੋਰੀਆਂ ਆਪਣੇ ਆਪ ਘਟਣੀ ਸ਼ੁਰੂ ਹੋ ਜਾਣਗੀਆਂ।
ਕੋਈ ਡਰੱਗ ਹਿਸਟਰੀ ਆਈ ਇਹਨਾਂ ਦੀ, ਕ੍ਰਿਮੀਨਲ ਸੀ?
ਹਾਲੇ ਤੱਕ ਡਰੱਗ ਹਿਸਟਰੀ ਨਹੀਂ ਆਈ ਇਹਨਾਂ ਦੀ, ਤੋ ਇੰਟਰੋਗੇਸ਼ਨ ਚੱਲ ਰਹੀ ਹੈ, ਉਹ ਚੀਜ਼ ਨੂੰ ਵੀ ਕਲੀਅਰ ਕੀਤਾ ਜਾਏਗਾ। ਗੱਡੀਆਂ ਚੋਰੀ ਕਰਨ, ਜੋ ਮਾਰੂਤੀ ਸੁਜ਼ੂਕੀ ਦੀ ਗੱਡੀਆਂ ਹੈ ਕਿ ਉਹਨਾਂ ਦੇ ਤਾਲੇ ਖੋਲ੍ਹਣੇ ਥੋੜ੍ਹੇ ਜਿਹੇ ਆਸਾਨ ਹੁੰਦੇ। ਤੇ ਇਹਨਾਂ ਦੀ ਜਿੰਨੀ ਫਰੀਦਕੋਟ ਜਾ ਚੁੱਕੇ ਨੇ, ਇਹ ਮੁਕਤਸਰ ਸਾਹਿਬ ਤੋਂ ਚੋਰੀਆਂ ਕਰਦੇ ਰਹੇ ਹੈ, ਬਠਿੰਡੇ ਤੋਂ ਚੋਰੀਆਂ ਕਰਦੇ ਰਹੇ ਹੈ।
ਤੇ ਇਹਨਾਂ ਦੀ ਬਾਕੀ ਪੁੱਛਗਿੱਛ ਦੌਰਾਨ ਜਿੰਨੀ ਜਿੰਨੀ ਔਰ ਇਨਫੋਰਮੇਸ਼ਨ ਆਂਦੀ ਹੈ, ਉਹ ਅਕੋਰਡਿੰਗਲੀ ਉਹਨੂੰ ਔਨ ਫਾਈਲ ਲੈ ਕੇ ਆਇਆ ਜਾਏਗਾ।
ਸਰ, ਦੋ ਮਲੋਟ ਦੇ ਆ, ਇੱਕ ਗੰਗਾ ਨਗਰ ਰਾਜਸਥਾਨ ਦਾ। ਸਰ, ਇਹ ਇਕੱਠੇ ਕਿਸ ਤਰ੍ਹਾਂ ਹੋ ਗਏ? ਤਿੰਨੋਂ ਅਲੱਗ-ਅਲੱਗ ਹੈ ਜਾਂ ਕਿਸ ਤਰ੍ਹਾਂ ਇਹਨਾਂ ਦੀ?
ਇਹਨਾਂ ਦੀ ਗੈਂਗ ਬਣੀ ਸੀ ਜੀ। ਇਹ ਜੋ ਮੇਨ ਇਹਨਾਂ ਦਾ ਗੈਂਗ ਦਾ ਕਿੰਗ ਪਿਨ ਹੈਗਾ, ਇਹ ਹੈਗਾ ਅਜੇ ਕੁਮਾਰ। ਇਹ ਪੁਰਾਣੀ ਕਈ ਚੋਰੀਆਂ ਕਰ ਚੁੱਕਿਆ ਹੈ, ਜੇਲ੍ਹ ਦੇ ਵਿੱਚ ਕਈ ਵਾਰੀ ਗਿਆ ਹੈ ਤੇ ਇਹਦੇ ਅੰਦਰ ਜੇਲ੍ਹ ਵਿੱਚ ਰਹਿ ਕੇ ਵੀ ਕਾਫੀ ਲਿੰਕਸ ਬਣੇ ਹੈ। ਉਹ ਲਿੰਕਸ ਤੇ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈਗੀ ਕਿ ਅਗਰ ਇਹਨਾਂ ਦੇ ਨਾਲ ਕੋਈ ਹੋਰ ਵੀ ਐਸੋਸੀਏਟਿਡ ਹੈਗਾ, ਉਹਨੂੰ ਵੀ ਕਾਬੂ ਕਰੀਏ।
ਹੁਣ ਇਹ ਜ਼ਮਾਨਤ ਤੇ ਦੂਜੇ ਕੇਸਾਂ ਨੂੰ ਚੱਲ ਰਹੇ ਸੀ ਤੇ ਨਾਲ ਨਾਲ ਕ੍ਰਾਈਮ ਮਗਰੋਂ ਜਾਰੀ ਰਿਹਾ ਇਹਨਾਂ ਦਾ?
ਜ਼ਮਾਨਤ ਤੇ ਚੱਲ ਰਹੇ ਤਿੰਨੋਂ। ਨਾਲ ਦੇ ਨਾਲ ਕ੍ਰਾਈਮ ਜਾਰੀ ਰਿਹਾ।
ਕਿੰਨੇ ਦਿਨ ਦਾ ਰਿਮਾਂਡ ਸਰ?
ਹਲੇ ਇਹਨਾਂ ਦਾ ਮੇਰੇ ਕਿ 2 ਦਿਨ ਦਾ ਔਰ ਰਿਮਾਂਡ ਹੈਗਾ ਤੇ ਉਹ ਕਲੀਅਰ ਕਰਕੇ ਇਹਨਾਂ ਦੀ ਇਨਫੋਰਮੇਸ਼ਨ ਆਊਗੀ।
ਸਰ, ਜਿਹੜੀਆਂ 26 ਗੱਡੀਆਂ ਮੰਨੇ ਆਏ, ਉਹਨਾਂ ਦੇ ਬਰਾਮਦ ਹੋਣ ਦੇ ਚਾਂਸਸ ਹੈਗੇ?
ਦੇਖੋ ਜੀ, ਹਲੇ ਸਾਨੂੰ ਪੰਜ ਗੱਡੀਆਂ ਮਿਲੀਆਂ, ਤਿੰਨ ਤੋਂ ਸਾਬੁਤ ਗੱਡੀਆਂ ਮਿਲ ਗਈਆਂ, ਦੋ ਮਿਲੀਆਂ ਸਾਨੂੰ ਕੱਟੀ ਹੋਈ ਗੱਡੀਆਂ। ਬਾਕੀ ਜੋ ਗੱਡੀਆਂ ਰਹਿ ਗਈ, 21 ਗੱਡੀਆਂ, ਉਹ ਤਾਂ ਇਹ ਵੇਚ ਬੂਚ ਕੇ ਖਾ ਵੀ ਚੁੱਕੇ ਹੈ। ਇਸੀ ਕਰਕੇ ਜੋ ਹੈਗਾ ਅਸੀਂ ਉਹ ਲੈ ਕਰ ਆਣਾ ਹੈ ਕਬਾੜੀ ਇਹਦੇ ਵਿੱਚ ਰੋਪਨ ਕਰਨਾ।
ਸਰ, ਅਕਸਰ ਹੀ ਦੇਖਿਆ ਜਾਂਦਾ ਜਿਹੜੀਆਂ ਗੱਡੀਆਂ ਚੋਰੀ ਹੁੰਦੀਆਂ ਨਾ, ਲੋਕ ਰਾਤ ਨੂੰ ਸੜਕਾਂ ਤੇ ਜਾਂ ਗਲੀਆਂ ਮੁਹੱਲਿਆਂ 'ਚ ਲਗਾ ਜਾਂਦੇ ਆ। ਜੇ ਪੁਲਿਸ ਇਹਦੇ ਤੇ ਪ੍ਰਾਇਰ ਐਕਸ਼ਨ ਕਰੇ ਗੈਰ ਕਾਨੂੰਨੀ ਪਾਰਕਿੰਗ ਤੇ, ਲੱਗਦਾ ਨਹੀਂ ਵੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਘੱਟ ਸਕਦੀਆਂ?
ਕਈ ਵਾਰੀ ਪਲਾਨਿੰਗ ਦੇ ਇਸ਼ੂਜ਼ ਹੁੰਦੇ ਹੈ, ਪਾਰਕਿੰਗ ਦੀ ਔਰ ਲੋਕਾਂ ਕੋਲ ਜਗ੍ਹਾ ਨਹੀਂ ਹੁੰਦੀ ਹੈ ਤੇ ਇਸ ਕਰਕੇ ਉਹ ਰੋਡ ਤੇ ਲਾ ਦਿੰਦੇ। ਸਾਡਾ ਇਹ ਰਹਿੰਦਾ ਹੈ ਕਿ ਜੋ ਚੋਰ ਹੈਗੇ ਇੱਦਾਂ ਦੇ, ਉਹ ਸਾਰੇ ਕੇ ਸਾਰੇ ਟਾਈਮਲੀ ਕਾਬੂ ਕਰੀ ਜਾਈਏ ਤਾਂ ਕਿ ਇੰਸੀਡੈਂਟ ਅਸੀਂ ਘਟਾ ਸਕੀਏ। ਇਸ ਤੋਂ ਇਲਾਵਾ ਜੋ ਹੈਗਾ ਸਾਡੀ ਇੱਕ ਮੁਹਿੰਮ ਨਈ ਸ਼ੁਰੂ ਹੋਈ ਹੈ, ਜਿਹਦੇ ਵਿੱਚ ਜਿੰਨੇ ਵੀ ਚੋਰ ਤੇ ਸਨੈਚਰਸ ਬੇਲ ਤੇ ਬਾਹਰ ਹੈਗੇ ਇਸ ਟਾਈਮ, ਸਾਰੇ ਦੀ ਚੈਕਿੰਗ ਸ਼ੁਰੂ ਹੋਣ ਲੱਗੀ ਹੈ। ਸਾਰੇ ਦੀ ਚੈਕਿੰਗ ਕਰਕੇ ਇਹਨਾਂ ਦਾ ਦੇਖਿਆ ਜਾਏਗਾ ਕਿ ਉਹਨਾਂ ਨੂੰ ਇਸ ਟਾਈਮ ਇਕਨੋਮਿਕ ਮੀਨਸ ਕੀ ਹੈਗੇ, ਉਹ ਆਪਣਾ ਘਰ ਕਿਵੇਂ ਚਲਾ ਰਹੇ ਹੈ। ਜੇਕਰ ਕੋਈ ਇਕਨੋਮਿਕ ਮੀਨ ਜਸਟੀਫਾਈ ਨਹੀਂ ਕਰ ਪਾਉਂਦਾ, ਉਹਦਾ ਸਾਫ਼ ਸੁਥਰਾ ਮਤਲਬ ਇਹ ਹੋਊਗਾ ਕਿ ਉਹ ਚੋਰੀ ਕਰ ਰਿਹਾ ਤੇ ਉਸ ਚੀਜ਼ ਨੂੰ ਵੈਰੀਫਾਈ ਕੀਤਾ ਜਾਏਗਾ। ਇਹਦੀ ਇੱਕ ਨਇਆ ਜੋ ਕੈਂਪੇਨ, ਇਹਨੂੰ ਬਿਲਕੁਲ ਮਿਸ਼ਨ ਮੋਡ ਦੇ ਵਿੱਚ ਲੈ ਕੇ ਅਸੀਂ ਸਟਾਰਟ ਕਰਾਂਗੇ।
Thank you sir.
Thank you.